ਸਤਿਗੁਰ ਨਾਨਕ ਪ੍ਰਗਟਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਮਾਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਫ੍ਰੀ ਬੈਠਿਆਂ ਵੇਖ ਕੇ ਕੀ ਸੁਝਾਅ ਦਿੱਤਾ, ਗੁਰੂ ਨਾਨਕ ਦੇਵ ਜੀ ਨੇ ਇਹੋ ਜਿਹਾ ਕਿਹੜਾ ਖਰਾ ਸੌਦਾ ਕੀਤਾ ਕਿ ਮਹਿਤਾ ਕਾਲੂ ਜੀ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਉੱਤੇ ਹੱਥ ਚੁੱਕਣਾ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਵਿੱਚ ਅਸੀਂ ਦੱਸਾਂਗੇ ਕਿ ਗੁਰੂ ਨਾਨਕ ਦੇਵ ਜੀ ਨੇ ਵੈਦ ਨੂੰ ਕੀ ਉਪਦੇਸ਼ ਦਿੱਤਾ ਅਤੇ ਖਰਾ ਸੌਦਾ ਕੀ ਕਰਕੇ ਲਿਆਏ ਅਤੇ ਪਿਤਾ ਕਾਲੂ ਜੀ ਨੇ ਉਹਨਾਂ ਨੂੰ ਚਪੇੜਾਂ ਕਿਉਂ ਮਾਰੀਆਂ। ਪਹਿਲਾਂ ਵੈਦ ਨੂੰ ਉਪਦੇਸ਼। ਇਸ ਤਰ੍ਹਾਂ ਬਰਖਾ ਰੁੱਤ ਉਪਰੰਤ ਜਦ ਸਰਦ ਰੁੱਤ ਆ ਗਈ ਤਾਂ ਗੁਰੂ ਜੀ ਇਕਾਗਰ ਬ੍ਰਿਤੀ ਕਰਕੇ ਘਰ ਵਿੱਚ ਇਕਾਂਤ ਹੀ ਲੇਟੇ ਰਹਿੰਦੇ। ਇੱਕ ਦਿਨ ਮਾਤਾ ਜੀ ਨੇ ਕਿਹਾ, ਪੁੱਤਰ, ਇਸ ਤਰ੍ਹਾਂ ਚੁੱਪਚਾਪ ਬਿਮਾਰਾਂ ਵਾਂਗੂ ਕਿਉਂ ਲੇਟੇ ਰਹਿੰਦੇ ਹੋ? ਆਪਣੇ ਘਰ ਦਾ ਕੋਈ ਕੰਮਕਾਜ ਦਿਲ ਲਾ ਕੇ ਕਰਿਆ ਕਰੋ। ਜੇਕਰ ਖੇਤੀ ਦਾ ਕੰਮ ਚੰਗਾ ਨਹੀਂ ਲੱਗਦਾ ਤਾਂ ਕੋਈ ਵਣਜ ਵਪਾਰ ਦਾ ਕੰਮ ਕਰ ਲਓ। ਕੰਮ ਕਰੋਗੇ ਤਾਂ ਮਨ ਪਰਚਿਆ ਰਹੇਗਾ, ਘਰ ਧੰਨ ਆਵੇਗਾ। ਕੋਈ ਭਲਾ ਖੱਤਰੀ ਤੁਹਾਨੂੰ ਕਮਾਊ ਵੇਖ ਕੇ ਆਪਣੀ ਲੜਕੀ ਦਾ ਰਿਸ਼ਤਾ ਵੀ ਦੇ ਦੇਵੇਗਾ। ਤੁਸੀਂ ਪਰਿਵਾਰ ਵਾਲੇ ਹੋ ਜਾਓਗੇ। ਵੇਖ, ਤੇਰਾ ਰੰਗ ਪੀਲਾ ਹੋ ਗਿਆ ਹੈ, ਸਰੀਰ ਲਿੱਸਾ ਤੇ ਕਮਜ਼ੋਰ ਹੋ ਗਿਆ ਹੈ। ਜੇ ਤੈਨੂੰ ਕੋਈ ਰੋਗ ਹੈ ਤਾਂ ਦੱਸ, ਮੈਂ ਵੈਦ ਨੂੰ ਬੁਲਾ ਕੇ ਤੇਰਾ ਇਲਾਜ ਕਰਵਾਵਾਂ। ਮਾਤਾ ਜੀ ਦੀ ਇਹਨਾਂ ਗੱਲਾਂ ਦਾ ਗੁਰੂ ਜੀ ਤੇ ਕੋਈ ਉੱਤਰ ਨਾ ਦਿੱਤਾ। ਜਦ ਮਾਤਾ ਜੀ ਨੇ ਨਿਸ਼ਚੇ ਹੀ ਗੁਰੂ ਜੀ ਨੂੰ ਕੋਈ ਰੋਗ ਸਮਝ ਕੇ ਵੈਦ ਹਰੀਦਾਸ ਨੂੰ ਬੁਲਾ ਕੇ ਗੁਰੂ ਜੀ ਦੀ ਬਾਂਹ ਵਿਖਾਈ। ਜਦ ਵੈਦ ਨੂੰ ਰੋਗ ਦਾ ਕੁਝ ਪਤਾ ਨਾ ਲੱਗਾ ਤਾਂ ਗੁਰੂ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਸ਼ਲੋਕ: ਵੈਦ ਬੁਲਾਇਆ ਵੈਦ ਕੀ ਪਕੜੀ ਟੰਡੋਲੇ ਬਾਂਹ, ਭੋਲਾ ਵੈਦ ਨਾ ਜਾਣਦੀ ਕਰਕ ਕਲੇਜੇ ਮਾਹ। ਵੈਦਾ ਵੈਦ ਸੁ ਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜੀ ਲਹੂ ਜਿਤ ਮੰਵੇ ਰੋਗਾਂ ਘਾਣ। ਜਿਤ ਦਾਰੂ ਰੋਗਾਂ ਉਠਾਈ ਹੈ ਤਨ ਸੁਖ ਵਸੇ ਆਏ, ਰੋਗ ਗਵਾਈਏ ਆਪਣਾ ਤਾਂ ਨਾਨਕ ਵੈਦ ਸਦਾਏ। ਵੈਦ ਹਰੀਦਾਸ ਆਪ ਜੀ ਦੇ ਇਹ ਵਿਚਾਰ ਸੁਣ ਕੇ ਹੈਰਾਨ ਹੋ ਗਿਆ ਅਤੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਦੇ ਬਚਨ ਸੁਣ ਕੇ ਮੇਰੀ ਅਗਿਆਨਤਾ ਦੂਰ ਹੋ ਗਈ ਹੈ। ਆਪ ਕਿਰਪਾ ਕਰਕੇ ਮੇਰੇ ਮਨ ਦਾ ਰੋਗ ਹੰਕਾਰ ਵੀ ਦੂਰ ਕਰ ਦਿਓ। ਵੈਦ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਸਤਸੰਗ ਕਰਿਆ ਕਰੋ, ਹਉਮੈ ਰੋਗ ਨੂੰ ਦੂਰ ਕਰਨ ਵਾਲਾ ਇਹੀ ਇੱਕ ਵੱਡਾ ਦਾਰੂ ਹੈ। ਹੁਣ ਗੁਰੂ ਜੀ ਦਾ ਖਰਾ ਸੌਦਾ ਕਰਨਾ। ਇਸ ਦਸ਼ਾ ਵਿੱਚ ਹੀ ਗੁਰੂ ਜੀ ਨੂੰ ਜਦ 2 ਮਹੀਨੇ ਬੀਤ ਗਏ ਤਾਂ ਫਿਰ ਆਪਣੇ ਆਪ ਹੀ ਮਨ ਮਰਜ਼ੀ ਨਾਲ ਉੱਠ ਕੇ ਥੋੜ੍ਹਾ ਥੋੜ੍ਹਾ ਖਾਣਾ ਪੀਣਾ ਅਤੇ ਤੁਰਨਾ ਫਿਰਨਾ ਆਰੰਭ ਕਰ ਦਿੱਤਾ।
ਮਾਤਾ ਪਿਤਾ ਆਪ ਜੀ ਦੀ ਸੁਧਰੀ ਦਸ਼ਾ ਵੇਖ ਕੇ ਬੜੇ ਖੁਸ਼ ਹੋਏ। ਸਾਰੇ ਸੰਬੰਧੀ ਆਪ ਜੀ ਨੂੰ ਵੇਖਣ ਆਏ ਅਤੇ ਸਭ ਨੇ ਪ੍ਰਸੰਨਤਾ ਪ੍ਰਗਟ ਕਰਕੇ ਆਖਿਆ ਕਿ ਇਸ ਦਾ ਜਿਹੜਾ ਅੰਦਰਲਾ ਰੋਗ ਸੀ ਉਹ ਦੂਰ ਹੋ ਗਿਆ ਹੈ। ਮਹਿਤਾ ਜੀ ਨੂੰ ਵਧਾਈ ਹੋਵੇ। ਜਦ ਕੁਝ ਸਮਾਂ ਆਪ ਜੀ ਨੂੰ ਘਰ ਬਾਹਰ ਮੇਲ ਮਿਲਾਪ ਕਰਦਿਆਂ ਨੂੰ ਬੀਤ ਗਿਆ ਤਾਂ ਇੱਕ ਦਿਨ ਮਹਿਤਾ ਜੀ ਨੇ ਆਪ ਜੀ ਨੂੰ ਕਿਹਾ ਕਿ ਆਪਣੇ ਨਾਲ ਭਾਈ ਬਾਲੇ ਨੂੰ ਲੈ ਕੇ 20 ਰੁਪਏ ਲੈ ਜਾਓ ਤੇ ਕਿਸੇ ਦੂਸਰੇ ਨਗਰ ਵਿੱਚ ਲਾਹੇਵੰਦ ਸੌਦਾ ਕਰਕੇ ਲਿਆਓ। ਗੁਰੂ ਜੀ ਨੇ ਸੱਤ ਬਚਨ ਆਖ ਕੇ ਪਿਤਾ ਜੀ ਤੋਂ 20 ਰੁਪਏ ਫੜ ਲਏ ਅਤੇ ਬਾਲੇ ਨੂੰ ਨਾਲ ਲੈ ਕੇ ਘਰ ਤੋਂ ਦੂਰ ਤੁਰ ਪਏ। ਤੁਰੇ ਤੁਰੇ ਜਾਂਦੇ ਰਸਤੇ ਵਿੱਚ ਪਿੰਡ ਚੋਹੜਕਾੜੋ ਪਾਸ ਆਪ ਜੀ ਨੂੰ ਇੱਕ ਸਾਧੂ ਮੰਡਲੀ ਡੇਰਾ ਕਰਕੇ ਬੈਠੀ ਹੋਈ ਮਿਲੀ, ਜੋ ਸਾਰੀ ਹੀ ਭਜਨ ਸਿਮਰਨ ਵਿੱਚ ਲੱਗੀ ਹੋਈ ਸੀ। ਗੁਰੂ ਜੀ ਨੇ ਬਾਲੇ ਨੂੰ ਕਿਹਾ ਕਿ ਇੱਥੇ ਸਾਨੂੰ ਇੱਕ ਖਰਾ ਸੌਦਾ ਲੱਭਾ ਹੈ, ਇਸ ਨੂੰ ਛੱਡਣਾ ਨਹੀਂ ਚਾਹੀਦਾ। ਇਹ ਵਿਚਾਰ ਕਰਕੇ ਗੁਰੂ ਜੀ ਨੇ ਚੋਹੜਕਾੜੇ ਨਗਰ ਵਿੱਚੋਂ 20 ਰੁਪਇਆਂ ਦੀ ਰਸਦ, ਆਟਾ, ਚਾਵਲ, ਮਿਸ਼ਟਾਨ, ਘਿਓ ਆਦਿ ਲੈ ਕੇ ਸੰਤ ਮੰਡਲੀ ਨੂੰ ਭੇਂਟ ਕਰ ਦਿੱਤਾ ਅਤੇ ਆਪ ਉਹਨਾਂ ਨੂੰ ਪ੍ਰਣਾਮ ਕਰਕੇ ਭਾਈ ਬਾਲੇ ਨਾਲ ਤਲਵੰਡੀ ਨੂੰ ਖਾਲੀ ਹੱਥ ਮੁੜ ਆਏ। ਹੁਣ ਪਿਤਾ ਕਾਲੂ ਜੀ ਚੰਦ ਜੀ ਨੇ ਚਪੇੜਾਂ ਮਾਰੀਆਂ। ਇਸ ਤਰ੍ਹਾਂ ਜਦ ਗੁਰੂ ਜੀ ਖਾਲੀ ਹੱਥ ਹੀ ਵਾਪਸ ਮੁੜ ਆਏ ਤਾਂ ਪਿੰਡ ਦੇ ਪਾਸ ਆਣ ਕੇ ਬਾਹਰ ਇੱਕ ਸੁੱਕੇ ਤਾਲ ਦੇ ਕਿਨਾਰੇ ਬ੍ਰਿਛ ਹੇਠਾਂ ਬੈਠ ਗਏ ਅਤੇ ਭਾਈ ਬਾਲਾ ਆਪਣੇ ਘਰ ਆ ਗਿਆ। ਮਹਿਤਾ ਕਾਲੂ ਜੀ ਨੇ ਜਦ ਭਾਈ ਬਾਲੇ ਨੂੰ ਪੁੱਛਿਆ ਕਿ ਨਾਨਕ ਜੀ ਕਿੱਥੇ ਹਨ ਅਤੇ ਕੀ ਸੌਦਾ ਕਰਕੇ ਆਏ ਹੋ, ਤਦ ਭਾਈ ਬਾਲੇ ਨੇ ਸਾਰੀ ਗੱਲ ਦੱਸੀ ਕਿ ਨਾਨਕ ਜੀ 20 ਰੁਪਇਆਂ ਦੀ ਰਸਦ ਲੈ ਕੇ ਚੋਹੜਕਾੜੇ ਪਾਸ ਬੈਠੇ ਸਾਧੂ ਨੂੰ ਦੇ ਆਏ ਹਨ ਅਤੇ ਆਪ ਬਾਹਰ ਤਾਲ ਪਾਸ ਬੈਠੇ ਹਨ। ਇਹ ਗੱਲ ਸੁਣ ਕੇ ਮਹਿਤਾ ਜੀ ਨੇ ਸੁੱਕੇ ਤਾਲ ਪਾਸ ਜਾ ਕੇ ਗੁਰੂ ਜੀ ਨੂੰ ਦੋ ਚਪੇੜਾਂ ਗੁੱਸੇ ਨਾਲ ਮਾਰੀਆਂ ਅਤੇ ਕੁਛ ਵੱਧ ਘੱਟ ਗਾਲਾਂ ਵੀ ਆਖੀਆਂ। ਇਸ ਤਰ੍ਹਾਂ ਗੱਲ ਦਾ ਜਦ ਰਾਏ ਬੁਲਾਰ ਨੂੰ ਪਤਾ ਲੱਗਾ ਤਾਂ ਉਸਨੇ ਮਹਿਤਾ ਕਾਲੂ ਜੀ ਨੂੰ ਸੱਦ ਕੇ ਕਿਹਾ, ਤੂੰ ਇਹਨਾਂ ਨੂੰ ਕੁਝ ਨਾ ਆਖਿਆ ਕਰ, ਇਹ ਜੋ ਨੁਕਸਾਨ ਕਰਨ ਤੂੰ ਮੇਰੇ ਪਾਸੋਂ ਪੂਰਾ ਕਰ ਲਿਆ ਕਰ। ਇਹ ਤੇਰੇ ਘਰ ਤੇਰੀਆਂ ਕੁਲਾਂ ਤੱਥਾਂ ਸੰਸਾਰ ਨੂੰ ਤਾਰਨ ਵਾਲਾ ਪੁੱਤਰ ਹੋਇਆ ਹੈ, ਇਹਨਾਂ ਦਾ ਨਿਰਾਦਰ ਨਾ ਕਰਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।